ਇਹ ਅਰਬ ਸਾਗਰ ਦਾ ਹਿੱਸਾ, ਇਹ ਸਾਰਾ ਸਮੁੰਦਰ। ਭਾਰਤ ਦੇ ਨਾਲ ਦੋ ਸਮੁੰਦਰ ਲੱਗਦੇ ਆ, ਇੱਕ ਬੰਗਾਲ ਦੀ ਖਾੜੀ ਤੇ ਅਰਬ ਸਾਗਰ। ਤੇ ਆਪਾਂ ਅਰਬ ਸਾਗਰ ਵਾਲੇ ਪਾਸੇ ਆ, ਗੁਜਰਾਤ ਨੂੰ ਅਰਬ ਸਾਗਰ ਲੱਗਦਾ। ਜ਼ਿਆਦਾਤਰ ਇਹ ਜਿਹੜੇ ਬੇੜੇ ਵਿੱਚ ਜਾਂਦੇ, ਮੱਛੀਆਂ ਫੜਨ ਜਾਂਦੇ। ਕਿੰਨੀ ਵੱਡੀ ਗਿਣਤੀ 'ਚ ਦੇਖੋ ਤੁਸੀਂ। ਵਾਹ ਆ ਯਾਰ, ਸੋਹਣੇ ਲੱਗਦੇ ਆ। ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਅਗਲੇ ਦਿਨ ਤੇ ਅਗਲੀ ਇੱਕ ਹੋਰ ਵੀਡੀਓ ਦੇ ਵਿੱਚ। ਤੇ ਆਪਾਂ ਰਾਤ ਪਹੁੰਚ ਗਏ ਸੀਗੇ ਜੀ ਜਾਮਨਗਰ। ਜਾਮਨਗਰ ਤੋਂ Dwarka ਵਾਲੇ ਪਾਸੇ ਨੂੰ ਕੁਛ ਕੁ ਕਿਲੋਮੀਟਰ ਤੇ ਬੈਠੇ ਹੋਏ ਆ। ਰਾਤ ਟਿਕਾਣਾ ਟੁਕਣਾ ਲੱਭਦਿਆਂ ਕਾਫੀ ਟਾਈਮ ਲੱਗ ਗਿਆ, ਹਨੇਰਾ ਹੋ ਗਿਆ ਸੀਗਾ ਪੈਂਦਿਆਂ ਕਰਦਿਆਂ ਨੂੰ। ਤੇ ਉਸ ਤੋਂ ਬਾਅਦ ਹਨੇਰੇ ਦੇ ਵਿੱਚ ਵੀਡੀਓ ਵੂਡੀਓ ਕੋਈ ਬਣਾਈ ਨਹੀਂ। ਤੇ ਹੁਣ ਸਵੇਰੇ ਉੱਠੇ ਆ ਤੇ ਉਧਰ ਨਾਲ ਬਲਦੇਵ ਹੁਣਾਂ ਦਾ ਟੈਂਟ ਆ ਸਾਹਮਣੇ। ਇੱਥੇ ਇਸ ਟੈਂਟ 'ਚ ਮੈਂ ਪਿਆ ਸੀ ਇਕੱਲਾ। ਹੁਣ ਟਾਈਮ 6:45 ਹੋ ਗਿਆ ਤੇ ਹੁਣ ਉੱਠਦੇ ਹਾਂ, ਬਾਹਰ ਦਾ ਮਾਹੌਲ ਦੇਖਦੇ ਹਾਂ। ਰਾਤ ਤਾਂ ਹਨੇਰਾ ਸੀਗਾ ਤੇ ਆਲੇ ਦੁਆਲੇ ਕੀ ਹੈਗਾ, ਕਿਹੋ ਜਿਹਾ ਮਾਹੌਲ ਆ, ਇਹ ਸਾਰਾ ਕੁਛ ਹੁਣ ਦੇਖਦੇ ਹਾਂ ਤੇ ਨਾਲੇ ਤੁਹਾਨੂੰ ਦਿਖਾਉਂਦੇ ਹਾਂ। ਤੇ ਜੁੜੇ ਰਹੋ ਆਪਣੇ ਸਫ਼ਰਾਂ ਦੇ ਨਾਲ। ਧੰਨਵਾਦ ਆ ਜੀ ਸਾਰਿਆਂ ਦਾ। ਜਿਹੜੇ ਵੀ ਦੋਸਤ ਚੈਨਲ ਤੇ ਨਵੇਂ ਆਉਂਦੇ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ ਆ ਜੀ। ਆਹ ਖੜੇ ਜੀ ਆਪਾਂ। ਆਹ ਜਗ੍ਹਾ ਸੀ ਜਿੱਥੇ ਆਪਾਂ ਟੈਂਟ ਲਾਏ ਸੀ ਰਾਤ। ਆਹ ਬਾਈ ਖੜੇ ਆਪਣੇ। ਇੱਧਰ ਇੱਕ ਮੰਦਰ ਆ, ਸ਼੍ਰੀ ਲਵਾਨੀ ਮਾਨੂ, ਐਂ ਜੇ ਕੁਛ ਹੈਗਾ। ਇਹਨਾਂ ਦੀ ਇਹ ਹਿੰਦੀ ਲਿਖਣ ਦਾ ਤਰੀਕਾ ਜਿਹਾ ਵੀ ਹੋਰ ਹੀ ਆ। ਤੇ ਉਹ ਬਾਈ ਪੰਪ ਤੇ ਲੱਗਾ, ਉਹਦਾ ਮੰਦਰ ਆ। ਉਹ ਕਹਿੰਦਾ ਮੇਰਾ ਆਪਦਾ ਹੀ ਮੰਦਰ ਆ, ਇਹ ਨਿੱਜੀ ਮੰਦਰ ਹੋਊਗਾ। ਉਹਨੇ ਸਾਨੂੰ ਇੱਥੇ ਇਹ ਜਗ੍ਹਾ ਖੋਲ੍ਹਤੀ ਸੀਗੀ, ਅੰਦਰੋਂ ਉਹ ਗੇਟ ਖੋਲ੍ਹਤਾ ਤੇ ਇੱਥੇ ਤੰਬੂ ਲਾ ਲਏ ਸੀ। ਆਹ ਪਾਣੀ ਦੀ ਟੈਂਕੀ ਬਣੀ ਹੋਈ ਹੈ। ਇੱਥੇ ਮੂੰਹ ਮਾ ਧੋ ਕੇ ਬਰੱਸ਼ ਬਰੁਸ਼ ਕਰ ਲਿਆ ਤੇ ਹੁਣ ਉੱਠ ਕੇ ਸਾਹਮਣੇ ਢਾਬਾ ਹੈਗਾ, ਚਾਹ ਚੂ ਪੀਂਦੇ ਆ ਤੇ ਫਿਰ ਚੱਲਦੇ ਆ। ਤੇ ਹੋਣਗੀਆਂ ਰਸਤੇ ਦੀਆਂ ਗੱਲਾਂ ਬਾਤਾਂ ਤੇ ਜੁੜੇ ਰਹੋ ਆਪਣੇ ਸਫ਼ਰਾਂ ਦੇ ਨਾਲ। ਧੰਨਵਾਦ ਆ ਜੀ ਸਾਰਿਆਂ ਦਾ।
ਕੱਲ ਦਿਨੇ ਤਾਂ ਬਹੁਤ ਗਰਮੀ ਸੀ, ਗਰਮੀ ਸਫ਼ਰ ਕੀਤਾ, ਬਹੁਤ ਜ਼ਿਆਦਾ ਬੁਰਾ ਹਾਲ ਸੀਗਾ, ਪਰ ਸ਼ਾਮ ਨੂੰ ਮੁੜ ਕੇ ਦਿਨ ਠੰਡਾ ਹੋ ਗਿਆ ਤੇ ਰਾਤ ਜਦੋਂ ਪਏ ਆ ਉਦੋਂ ਠੀਕ ਠੀਕ ਸੀਗਾ। ਤੇ ਅੱਧੀ ਕੁ ਰਾਤ ਤੋਂ ਬਾਅਦ, ਅੱਧੀ ਰਾਤ ਤਾਂ ਵੈਸੇ ਉਦੋਂ ਹੋ ਹੀ ਗਈ ਸੀ ਜਦੋਂ ਪਏ ਸੀਗੇ, ਤੇ ਉਦੋਂ ਬਾਅਦ ਫਿਰ ਸਵੇਰ ਜੇ ਮੈਨੂੰ ਲੱਗਦਾ 3-4 ਵਜੇ ਠੰਡ ਜੀ ਵੀ ਲੱਗਣੀ ਮਹਿਸੂਸ ਹੋ ਗਈ ਸੀਗੀ ਥੋੜੀ ਜਿਹੀ। ਪਹਿਲਾਂ ਟੀ-ਸ਼ਰਟ ਲਾ ਕੇ ਪਿਆ ਸੀਗਾ, ਫਿਰ ਮੈਂ ਟੀ-ਸ਼ਰਟ ਪਾ ਲਈ ਸੀਗੀ। ਤਰ੍ਹਾਂ ਦੀ ਗੱਲਬਾਤ। ਉਹ ਸਾਹਮਣੇ ਢਾਬਾ, ਉੱਥੋਂ ਚਾਹ ਚੂਹ ਪੀਵਾਂਗੇ। ਤੇ ਇਹ ਜਿਹੜਾ ਰੋਡ ਆ, ਹਾਈਵੇ ਆ, 152 ਨੰਬਰ ਆ ਸ਼ਾਇਦ, ਕਾਫੀ ਚੱਲਦਾ। ਤੇ ਇੱਥੋਂ Dwarka ਲਗਭਗ ਸਾਨੂੰ ਰਹਿ ਗਿਆ 100 ਕੋਈ 30-35 ਕਿਲੋਮੀਟਰ, ਤੇ ਅੱਜ ਟਾਈਮ ਨਾਲ ਹੀ Dwarka ਪਹੁੰਚ ਜਾਂਗੇ। ਨਾ ਇਸ ਤਰ੍ਹਾਂ ਲੋਕ ਇੱਥੇ ਯਾਤਰਾ ਬਹੁਤ ਕਰਦੇ ਆ। ਮੈਂ ਕੱਲ ਵੀ ਦੇਖਿਆ ਵੀ ਕਾਫੀ ਟੋਲਿਆਂ ਦੇ ਟੋਲੇ ਲੋਕ ਯਾਤਰਾ ਕਰਦੇ ਸੀ। ਹੁਣ ਦੋਸਤੋ ਆਪਣੀ ਜਾਣ ਦੀ ਤਿਆਰੀ ਹੋ ਗਈ ਆ, ਟੈਂਟ ਟੁੰਟ ਸਮੇਟਣ ਲੱਗੇ ਆ ਤੇ ਟੈਂਟ ਟੁੰਟ ਸਮੇਟ ਕੇ ਤੇ ਉਦੋਂ ਬਾਅਦ ਫਿਰ ਅੱਗੇ ਅਜੇ ਬ੍ਰੇਕਫਾਸਟ ਕਰਨ ਵਾਲਾ, ਰਸਤੇ 'ਚ ਰੁਕ ਕੇ ਕਰਾਂਗੇ। ਤੇ Dwarka ਰਹਿ ਗਿਆ ਇੱਥੋਂ 130-35 ਕਿਲੋਮੀਟਰ, 2 ਘੰਟੇ 'ਚ ਆਪਾਂ ਪਹੁੰਚ ਜਾਣਾ Dwarka. ਤੇ ਕਰਦੇ ਹਾਂ ਗੱਲਾਂ ਬਾਤਾਂ ਅੱਜ Dwarka ਦੀਆਂ, ਕੀ ਇਤਿਹਾਸ ਆ, ਕੀ ਉੱਥੇ ਸਾਰਾ ਕੁਝ ਹੈਗਾ, ਉਹ ਆਪਾਂ ਜਾਣਾਂਗੇ। ਲਓ ਦੋਸਤੋ, ਠੀਕ ਹੈ ਪੰਡਤ ਜੀ, ਬਹੁਤ ਧੰਨਵਾਦ ਜੀ। ਹੁਣ ਆਪਣਾ ਸਫ਼ਰ ਆ ਜਿਹੜਾ Dwarka ਵੱਲ ਨੂੰ ਜਾਰੀ ਰਹੂਗਾ। ਤੇਲ ਤੂਲ ਆਪਾਂ ਕੱਲ੍ਹ ਹੀ ਫੁੱਲ ਕਰਾ ਲਿਆ ਸੀਗਾ ਤੇ ਅੱਜ ਲੋੜ ਨਹੀਂ ਹੈ। ਤੇ Dwarka 2 ਘੰਟੇ ਦਾ ਰਸਤਾ, ਰਾਹ 'ਚ ਰੁਕ ਕੇ ਬ੍ਰੇਕਫਾਸਟ ਕਰਨਾ ਤੇ ਉਸ ਤੋਂ ਬਾਅਦ ਅੱਗੇ। ਅੱਜ ਹੁਣ ਥੋੜਾ ਜਿਹਾ ਲਗੇਜ ਸੈੱਟ ਕੀਤਾ ਪਛਾਹਾਂ ਨੂੰ, ਸ਼ਾਇਦ ਗਾਹਾਂ ਨੂੰ ਨਾ ਆਵੇ, ਗੱਲ ਜੀ ਬਣੀ ਰਵੇ। Dev Kuraiwala ਗੱਭਰੂ ਸਾਈਕਲ ਤੋਂ ਮੋਟਰਸਾਈਕਲ ਤੇ।
ਆਹ ਸਾਰੀ ਸੜਕ ਦੇ ਵਿੱਚ ਹੀ ਜਿਹੜੇ ਖੰਭੇ ਲੱਗੇ ਸਾਰਿਆਂ ਦੇ ਜੀਓ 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 ਹੀ ਲਿਖਿਆ। ਹੋ ਸਕਦਾ ਕਿ ਸੜਕ ਦਾ ਜਾਂ ਸੈਂਟਰ ਦੇ ਜੋ ਫੁੱਲ ਫਲੂਕੇ ਲੱਗੇ ਆ ਉਹਦਾ ਰੱਖ ਰਖਾਓ ਜੀਓ ਕਰਦਾ ਹੋਵੇ। ਸੜਕ ਤਾਂ ਨਹੀਂ, ਮੈਨੂੰ ਲੱਗਦਾ ਇਹਦਾ ਜਿਹੜਾ ਫੁੱਲ ਫਲਾਕੇ ਲਾਏ ਆ ਇਹਦਾ ਰੱਖ ਰਖਾਓ ਸਾਂਭ ਸੰਭਾਲ ਜੀਓ ਕਰਦਾ ਹੋਊਗਾ, ਕਿਉਂਕਿ ਪਿੱਛੇ ਦੇਖਿਆ ਕਿ ਪਾਣੀ ਦੇ ਰਹੇ ਸੀ ਇਹਨਾਂ ਬੂਟਿਆਂ ਨੂੰ। ਬੂਟੇ ਵੀ ਪੂਰੇ ਜਿਹੜੇ ਫੁੱਲਾਂ ਵਾਲੇ ਆ ਲੈ ਲਹਾਉਂਦੇ ਆ ਵੀ ਇਹਨਾਂ ਦੀ ਸਾਂਭ ਹੋ ਰਹੀ ਹੈ, ਤਾਂ ਕਰਕੇ ਜੀਓ ਵਾਲਿਆਂ ਨੇ ਆਪਦੇ ਲੋਗੋ ਲਾਏ ਹੋਏ ਆ ਸਾਰੇ 'ਚ। ਲੋਗੋ ਇਹਨਾਂ ਦਾ ਯਾਰ ਰਿਲਾਇੰਸ ਵਾਲਿਆਂ ਦਾ, ਜੀਓ ਵਾਲਿਆਂ ਦਾ ਹੀ ਕੋਈ ਬਣਿਆ ਹੋਇਆ, ਤਾਂ ਕਰਕੇ ਆ ਦੇਖੋ ਪਾਣੀ ਦਿੱਤਾ ਜਾ ਰਿਹਾ ਇਹਨਾਂ ਨੂੰ। ਉਹ ਕਾਫੀ ਤਕੜੀ ਮੈਨੂਫੈਕਚਰਿੰਗ ਯੂਨਿਟ ਆ ਜੀਓ ਦਾ, ਤਾਂ ਕਰਕੇ ਸਾਰਾ ਇਲਾਕਾ ਜਿਹੜਾ ਆਲਾ ਦੁਆਲਾ ਉਹਦੀ ਦੇਖ ਰੇਖ, ਪੌਦੇ ਪਾਦੇ ਲਾਏ ਹੋਏ ਆ ਜੀਓ ਵਾਲਿਆਂ ਨੇ। ਗੁਜਰਾਤ ਸਟੇਟ ਇੱਕ ਇਹੋ ਜਿਹੀ ਸਟੇਟ ਆ ਕਿ ਜਿੱਥੇ ਪਿਛਲੇ ਕਾਫੀ ਲੰਮੇ ਸਮੇਂ ਤੋਂ ਸ਼ਰਾਬਬੰਦੀ ਆ, ਔਰ ਇੱਥੇ ਜਿਹੜਾ ਨਾਨ ਵੈਜ ਵੀ ਬਹੁਤ ਘੱਟ ਹੀ ਵਰਤਿਆ ਜਾਂਦਾ। ਮੈਨੂੰ ਤਾਂ ਕਿਤੇ ਵੀ ਨਹੀਂ ਦਿਸਿਆ। ਹੋਟਲਾਂ ਦੇ ਵਿੱਚ ਜਿਹੜਾ ਮੈਨਿਊ ਆ ਉਹਦੇ 'ਤੇ ਵੀ ਕਿਤੇ ਵੀ ਨਾਨ ਵੈਜ ਦਾ ਆਪਸ਼ਨ ਨਹੀਂ ਹੁੰਦਾ, ਨਾ ਹੀ ਤੁਸੀਂ ਬਾਹਰੋਂ ਲਿਆ ਕੇ ਖਾ ਸਕਦੇ ਹੋਟਲਾਂ ਦੇ ਵਿੱਚ। ਜ਼ਿਆਦਾਤਰ ਲੋਕ ਵੈਜੀਟੇਰੀਅਨ ਆ, ਧਰਮ ਨੂੰ ਮੰਨਣ ਵਾਲੇ, ਕਾਫੀ ਆਸਥਾ ਰੱਖਣ ਵਾਲੇ ਲੋਕ ਆ ਧਰਮ ਦੇ ਵਿੱਚ, ਧਾਰਮਿਕ ਪ੍ਰਵਿਰਤੀ ਦੇ ਲੋਕ ਆ, ਸਾਊ ਲੋਕ ਆ, ਸਾਊ ਸੁਭਾਅ ਦੇ ਲੋਕ ਆ, ਝਗੜਾਲੂ ਨਹੀਂ ਹੈਗੇ। ਔਰ ਦੂਸਰੀ ਗੱਲ ਨਸ਼ੇ ਬਾਰੇ ਮੈਂ ਇਹ ਗੱਲ ਹਮੇਸ਼ਾ ਕਈ ਵਾਰੀ ਕਰਦਾ ਹੁੰਦਾ ਕਿ ਨਸ਼ੇ ਦੀ ਲਤ ਪਿੱਛੇ ਜਿੱਥੇ ਹੋਰ ਬਹੁਤ ਸਾਰੇ ਕਾਰਨ ਕੰਮ ਕਰਦੇ ਆ, ਉੱਥੇ ਉਹਨਾਂ ਕਾਰਨਾਂ ਦੇ ਵਿੱਚੋਂ ਇੱਕ ਕਾਰਨ ਜਿਹੜਾ ਹੁੰਦਾ ਨਸ਼ੇ ਦੀ ਉਪਲਬਧਤਾ। ਨਸ਼ਾ ਜਿੰਨਾ ਆਸਾਨੀ ਨਾਲ ਮਿਲ ਸਕਦਾ ਓਨਾ ਹੀ ਨਸ਼ਾ ਜਿਹੜਾ ਵੱਧ ਕੀਤਾ ਜਾਂਦਾ। ਜਿਵੇਂ ਕਿ ਮੰਨ ਲਓ ਸ਼ਰਾਬ ਪੀਣ ਵਾਲੇ ਬੰਦੇ ਨੂੰ ਹੀ ਆ, ਮੰਨ ਲਓ ਉਹਨੂੰ ਸ਼ਰਾਬ ਦੀ ਤਲਬ ਉੱਠੀ, ਜੇਕਰ ਉਹਨੂੰ ਪਤਾ ਕਿ ਮੈਨੂੰ ਸ਼ਰਾਬ ਲੈਣ ਲਈ 9-10 ਕਿਲੋਮੀਟਰ 'ਤੇ ਜਾਣਾ ਪਊਗਾ ਤਾਂ ਹੋ ਸਕਦਾ ਕਿ ਉਹ ਵਿਚਾਰ ਤਿਆਗ ਦੇਵੇ। ਜੇ ਉਹਨੂੰ ਪਤਾ ਵੀ ਇੱਥੋਂ ਅਲਮਾਰੀ ਤੋਂ ਕੱਢ ਕੇ ਜਾਂ ਪਿੰਡ ਦੇ ਦੂਜੇ ਪਾਸੇ ਜਾਂ ਸ਼ਹਿਰ ਦੇ ਨੇੜੇ 1 ਕਿਲੋਮੀਟਰ ਤੋਂ ਜਾ ਕੇ ਠੇਕੇ ਤੋਂ ਸ਼ਰਾਬ ਮਿਲ ਜਾਣੀ ਆ, ਤਾਂ ਫਿਰ ਉਹ ਲਿਆ ਕੇ ਪੀ ਲੂਗਾ। ਜੇ 9-10, ਜੇ ਕੋਈ ਬਾਹਲਾ ਹੀ ਮੰਨ ਲਾ ਕਿ ਆਦੀ ਆ ਤੇ ਉਹ ਕਈ ਵਾਰੀ 15-20 ਕਿਲੋਮੀਟਰ ਵੀ ਚਲਾ ਜਾਂਦਾ ਲੈਣ, ਪਰ ਜਦੋਂ ਪਤਾ ਮਿਲਣੀ ਹੋਈ ਨਹੀਂ ਤੇ ਫਿਰ ਬੰਦਾ ਵਾਲਾ ਕਿਵੇਂ ਕਰੂਗਾ? ਮਤਲਬ ਇਹ ਚੀਜ਼ਾਂ ਕੰਮ ਕਰਦੀਆਂ ਨਸ਼ੇ ਪਿੱਛੇ। ਆਹ ਲੋਕ ਵੀ Dwarka ਜਾਣ ਵਾਲੇ ਲੋਕ ਆ, ਪੈਦਲ ਯਾਤਰਾ ਤੇ ਆ Dwarka ਦੀ ਤੇ। ਮਤਲਬ ਇਸ ਤਰ੍ਹਾਂ ਪੈਦਲ ਯਾਤਰਾਵਾਂ ਰਾਜਸਥਾਨ ਦੇ ਲੋਕ ਵੀ ਬਹੁਤ ਕਰਦੇ ਆ ਤੇ ਗੁਜਰਾਤ ਦੇ ਵੀ। ਇਹ Dwarka ਨੂੰ ਤੇ ਉਧਰ ਨੂੰ ਵੀ ਜਾਂਦੇ ਆ, ਰਾਮਦੇਵ ਰਾਜਸਥਾਨ, ਸਾਲਾਸਰ, ਉਧਰ ਨੂੰ ਵੀ ਲੋਕ ਗੁਜਰਾਤੀ ਲੋਕ ਜਾਂਦੇ ਆ ਪੈਦਲ ਯਾਤਰਾਵਾਂ ਲੈ ਕੇ।
ਇਹ ਜਿਹੜਾ ਜਹਾਜ਼ ਦਾ ਫਰਜ਼ ਆ ਦੀਂਦਾ, ਇਹ ਨਾ ਇੱਥੇ ਪੌਣ ਚੱਕੀਆਂ ਬਹੁਤ ਜ਼ਿਆਦਾ ਲੱਗੀਆਂ ਹੋਈਆਂ ਗੁਜਰਾਤ ਦੇ ਵਿੱਚ ਬਿਜਲੀ ਪੈਦਾ ਕਰਨ ਲਈ, ਕਿਉਂਕਿ ਗੁਜਰਾਤ ਦੇ ਵਿੱਚ ਲਗਭਗ ਹਵਾ ਜਿਹੜੀ ਸਾਰਾ ਸਾਲ ਹੀ ਵਗਦੀ ਰਹਿੰਦੀ ਆ ਤੇ ਬਹੁਤ ਉਚਾਈ ਦੇ ਉੱਪਰ ਉਹ ਲਾਉਂਦੇ ਆ। ਮਤਲਬ ਹੋਣਗੀਆਂ ਰੋਡ ਤੇ ਇੱਧਰ ਦੂਰ ਦੀਂਦੀਆਂ, ਕੈਮਰੇ 'ਚ ਆ ਨਹੀਂ ਰਹੀਆਂ ਹੋਣਗੀਆਂ, ਰੋਡ ਦੇ ਨੇੜੇ ਆਈਆਂ ਤੁਹਾਨੂੰ ਦਿਖਾਵਾਂਗੇ। ਇਹ ਉਹਦਾ ਫਰ ਆ, ਇੱਕ ਫਰ ਇੱਕ ਗੱਡੀ ਤੇ ਆਉਂਦਾ ਤੇ ਇੱਕ ਪੂਰੇ ਟਰਾਲੇ ਤੇ ਹੀ ਇਹਦਾ ਉੱਪਰਲਾ ਜਿਹੜਾ ਜਨਰੇਟਰ ਜਿਹਾ ਆਉਂਦਾ। ਬਹੁਤ ਲੰਮਾ ਘੋੜਾ ਹੁੰਦਾ ਜਿਹਦੇ ਤੇ ਰੱਖਿਆ ਹੁੰਦਾ। Shri Mumbai Krupa hotel, paan parlour, tea spot, Gujarati, Punjabi, Chinese fast food. ਇੱਥੇ ਹੁਣ ਸਵੇਰ ਦਾ ਕਰਾਂਗੇ ਬ੍ਰੇਕਫਾਸਟ ਤੇ ਫਿਰ ਆਪਣਾ ਸਫ਼ਰ ਜਾਰੀ ਰਹੂਗਾ। ਚੂਹ ਤਾਂ ਇੱਥੇ ਮਿਲਦੀ ਨਹੀਂ, ਚਾਹ ਹੀ ਪੀਣੀ ਪੈਣੀ ਹੈ। ਚੂਹ ਤਾਂ ਇੱਥੇ ਮਿਲਦੀ ਨਹੀਂ, ਚਾਹ ਹੀ ਪੀਣੀ ਪੈਣੀ ਹੈ। ਮੈਂ ਬ੍ਰੇਕਫਾਸਟ ਹੀ ਕਰ ਲਈਏ ਯਾਰ। ਬ੍ਰੇਕਫਾਸਟ ਵਾਲਾ ਸਿਸਟਮ ਅੱਜ ਥੋੜਾ ਲੇਟ ਹੀ ਰਹੂਗਾ। ਹੁਣ ਇੱਥੇ ਵੀ ਚਾਹ ਦਾ ਪਿਆਲਾ ਛਕ ਲਿਆ ਤੇ ਨਾਲ ਇੱਕ ਖਾਧੀ ਹੈ ਸੋਨ ਪਾਪੜੀ, ਤੇ ਹੁਣ ਸਫ਼ਰ ਫਿਰ ਅੱਗੇ ਵੱਲ ਨੂੰ ਜਾਰੀ। ਮੈਨੂੰ ਲੱਗਦਾ ਕਿ ਅੱਜ ਦਾ ਜਿਹੜਾ ਲੰਚ ਤੇ ਬ੍ਰੇਕਫਾਸਟ ਇਕੱਠਾ ਹੀ ਹੋਊਗਾ ਜਿਹੜੇ ਹਿਸਾਬ ਨਾਲ ਚੱਲ ਪਏ ਆ। ਵੈਸੇ ਤਾਂ ਜਦੋਂ ਉੱਥੋਂ ਚੱਲੇ ਸੀਗੇ ਜਾਮਨਗਰ ਤੋਂ, ਜਿੱਥੇ ਰੁਕੇ ਸੀ ਜਾਮਨਗਰ ਤੋਂ 10 ਕੁ ਕਿਲੋਮੀਟਰ ਇੱਧਰ ਨੂੰ ਸੀਗੇ Dwarka ਵਾਲੇ ਪਾਸੇ ਨੂੰ, ਉੱਥੇ ਹੀ ਟਾਈਮ ਤਾਂ ਬ੍ਰੇਕਫਾਸਟ ਦਾ ਹੋਇਆ ਸੀਗਾ, ਪਰ ਉੱਥੇ ਵੀ ਮੂਡ ਜਿਹਾ ਨਹੀਂ ਬਣਿਆ। ਹੁਣ ਇੱਥੇ ਜਿੱਥੇ ਰੁਕੇ ਚਾਹ ਪੀਣੀ ਤੇ ਜਮਾਂ ਹੀ ਮਤਲਬ ਕਿ ਟਾਈਮ ਸੀਗਾ ਬ੍ਰੇਕਫਾਸਟ ਦਾ, ਪਰ ਫਿਰ ਵੀ ਤਿੰਨਾਂ ਦਾ ਹੀ ਮੂਡ ਜਿਹਾ ਨਹੀਂ ਬਣਿਆ। ਪਤਾ ਨਹੀਂ ਕਿਉਂ ਗਰਮੀ ਦੇ ਵਿੱਚ ਢਿੱਡ ਜਿਹਾ ਭਰਨ ਨੂੰ ਜੀਅ ਨਹੀਂ ਕਰਦਾ ਵੀ ਥੋੜਾ ਥੋੜਾ ਐਨਰਜੀ ਜੀ ਦੇ ਕੇ ਬਸ ਤੁਰੇ ਜਾਓ। ਇੱਕ ਇੱਥੇ ਆਂਡੇ ਉਂਡੇ ਨਹੀਂ ਮਿਲਦੇ, ਆਂਡਿਆਂ ਨਾਲ ਬ੍ਰੇਕਫਾਸਟ ਕੀਤਾ ਹੋਵੇ, ਦੋ ਕੁ ਅੰਡਿਆਂ ਦਾ ਆਮਲੇਟ ਖਾਧਾ ਹੋਵੇ ਤੇ ਬਹੁਤ ਲੰਮਾ ਸਮਾਂ ਭੁੱਖ ਨਹੀਂ ਲੱਗਦੀ। ਆਹ ਦੇਖੋ ਸਾਹਮਣੇ ਲੱਗੀਆਂ ਹੋਈਆਂ ਪੌਣ ਚੱਕੀਆਂ। ਆਹ ਇਸ ਤਰ੍ਹਾਂ ਦੇ ਜਿਹੜੇ ਟੁਕ ਟੁਕ ਜਿਹੇ ਆ, ਇਹਨਾਂ ਨੂੰ ਬੁਲਟ ਦੇ ਜਿਹੜਾ ਡੀਜ਼ਲ ਬੁਲਟ ਆਏ ਸੀਗੇ ਨਾ ਸੂਰਜ ਕੰਪਨੀ ਦੇ ਤੇ ਰਾਇਲ ਐਨਫੀਲਡ ਵਾਲੇ ਦੇ ਵੀ ਆਏ ਸੀਗੇ, ਉਹਨਾਂ ਦੇ ਇੰਜਨ ਲਾਏ ਹੋਏ ਆ ਤਕਰੀਬਨ ਸਾਰਿਆਂ ਨੂੰ ਹੀ। ਇੱਥੋਂ ਸਿੱਧ ਹੁੰਦਾ ਕਿ ਗੁਜਰਾਤ ਦੇ ਵਿੱਚ ਉਹ ਜਿਹੜੇ ਡੀਜ਼ਲ ਇੰਜਨ ਵਾਲੇ ਜਿਹੜੇ ਬੁਲਟ ਮੋਟਰਸਾਈਕਲ ਆ, ਉਹਨਾਂ ਦੀ ਕਾਫੀ ਬਹੁਤਾਤ ਰਹੀ ਹੋਊਗੀ ਕਿਸੇ ਟਾਈਮ। ਤਾਂ ਪੰਜਾਬ ਦੇ ਵਿੱਚ ਤਾਂ ਭਾਲੇ ਨਹੀਂ ਥਿਉਂਦੇ, ਕੋਈ ਕੋਈ ਆ ਟਾਵਾਂ ਟਾਵਾਂ ਹੀ। ਇੱਥੇ ਆਸਾਨੀ ਨਾਲ ਮਿਲ ਜਾਂਦੇ ਹੋਣਗੇ ਜਿਹਦੇ ਨਾਲ ਇਹ ਵਾਲੇ ਟੁਕ ਟੁਕ ਤਿਆਰ ਕੀਤੇ ਹੋਏ ਆ।
ਇੱਧਰ ਖੱਬੇ ਹੱਥ ਨੂੰ ਗਈ ਪੋਰਬੰਦਰ ਤੇ ਸੱਜੇ ਹੱਥ ਨੂੰ ਜਾ ਰਹੀ ਹੈ Dwarka. ਤੇ Dwarka ਮੈਨੂੰ ਲੱਗਦਾ 20 ਕਿਲੋਮੀਟਰ ਰਹਿ ਗਿਆ ਹੁਣ। ਤੇ ਇੱਥੇ ਹਵਾ ਠੰਡੀ ਹੋ ਗਈ ਹੈ ਕਿਉਂਕਿ ਆਪਾਂ ਸਮੁੰਦਰ ਦੇ ਨੇੜੇ ਆ ਗਏ ਹਾਂ ਤੇ ਹਵਾ ਹੋ ਗਈ ਆ ਠੰਡੀ। ਤੇ ਆਪਣੇ ਸਫ਼ਰਾਂ ਦੇ ਵਿੱਚ ਇੱਕ ਹੋਰ ਜਿਹੜੀ ਨਵੀਂ ਚੀਜ਼ ਜੁੜਨੀ ਹੈ ਕਿ ਸਮੁੰਦਰ। ਸਮੁੰਦਰ ਨੂੰ ਹਾਲੇ ਤੱਕ ਆਪਾਂ ਨਹੀਂ ਦੇਖਿਆ ਸੀਗਾ। ਬਚਪਨ ਦੇ ਵਿੱਚ ਦੇਖਿਆ ਹੋਇਆ ਕਲਕੱਤੇ ਦੇ ਵਿੱਚ, ਪਰ ਹੁਣ ਨਹੀਂ ਦੇਖਿਆ ਜਦੋਂ ਦੇ ਸਫ਼ਰ ਸੁਫਰ ਸ਼ੁਰੂ ਕੀਤੇ ਆ। ਹੁਣ ਆਪਾਂ ਸਮੁੰਦਰ ਦਿਖਾਵਾਂਗੇ ਤੁਹਾਨੂੰ, ਸਮੁੰਦਰ, ਬੀਚਾਂ। Dwarka ਬਿਲਕੁਲ ਸਮੁੰਦਰ ਦੇ ਕੰਢੇ ਤੇ ਹੀ ਆ। ਬਾਈ ਜੀ ਹੁਣੀ ਬਣਾ ਰਿਹਾ ਵੀਡੀਓ। ਓਏ ਹੋਏ ਹੋਏ, ਕਿਆ ਬਾਤ ਹੈ ਯਾਰ, ਠੰਡੀ ਹਵਾ ਤੇ ਸਮੁੰਦਰ ਆ ਸਾਹਮਣੇ ਜਿਹੜੀ ਧੁੰਦ ਜੀ ਆ ਦਿਸ ਰਹੀ ਆ ਬੱਦਲ ਵਾਲੀ ਜੀ ਵਾਂਗੂ, ਇਹ ਬਸ ਸਮੁੰਦਰ ਹੀ ਆ ਸਮਝ ਲਓ। ਇਹ ਆ ਗਿਆ ਜੀ Dwarka, Dwarka ਸ਼ਹਿਰ। ਅੱਜ ਬ੍ਰੇਕਫਾਸਟ ਤੇ ਲੰਚ ਹੋ ਗਏ ਇਕੱਠੇ। ਹੁਣ ਟਾਈਮ 2 ਵੱਜ ਗਏ, ਰੁਕਦੇ ਰੁਕਾਉਂਦੇ ਰਾਹ ਦੇ ਵਿੱਚ ਸਫ਼ਰ ਦਾ ਆਨੰਦ ਲੈਂਦੇ ਹੋਏ। ਤੇ ਹੁਣ ਆਪਾਂ ਕਰਾਂਗੇ ਇੱਥੇ, ਹੁਣ ਤਾਂ ਲੰਚ ਹੀ ਕਹਿ ਲਈਏ, ਬਰੰਚ ਹੋ ਗਿਆ।
ਇੱਥੇ ਰੋਟੀ ਖਵਾਉਣ ਦਾ ਆਹ ਸਿਸਟਮ ਆ, ਥਾਲੀਆਂ ਐਂ ਦੇ ਦਿੰਦੇ ਆ। ਆਹ ਚਾਰ ਆ ਗਿਆ, ਚਾਰ ਤਰ੍ਹਾਂ ਦਾ, ਜਿੰਨਾ ਮਰਜ਼ੀ ਲੈ ਲਓ। ਥਾਲੀ ਸਿਸਟਮ ਹੈ ਇਹਨਾਂ ਦਾ। ਆਪਣੇ ਜਿਵੇਂ ਥਾਲੀ ਦੇ ਵਿੱਚ ਹੀ ਸਾਰਾ ਕੁਝ ਪਰੋਸ ਕੇ ਦਿੰਦੇ, ਪਰ ਇਹ ਐਂ ਦਿੰਦੇ ਆ Gujarat ਦੇ ਵਿੱਚ। ਹੁਣ ਸਬਜ਼ੀ ਆਊਗੀ, ਉਹ ਵੀ ਇਸੇ ਤਰ੍ਹਾਂ ਹੀ ਹੋਊਗੀ, ਤਿੰਨ ਚਾਰ ਸਬਜ਼ੀਆਂ ਹੋਣਗੀਆਂ, ਜਿੰਨੀ ਮਰਜ਼ੀ ਮਤਲਬ ਪਾ ਲਓ। ਰੋਟੀਆਂ ਬਲਦੇਵ ਰੱਜਵੀਂ ਹੁੰਦੀਆਂ ਕਿ ਰੋਟੀ ਰੱਜਵੀਂ ਹੁੰਦੀ ਆ ਕਿ ਉਹ ਵੀ ਗਿਣਤੀ ਦੇ ਹਿਸਾਬ? ਪੰਜ ਰੋਟੀਆਂ ਹੁੰਦੀਆਂ, ਉਹ ਰੱਜਵੀਂ ਹੋਈਆਂ ਫਿਰ, ਹਨਾ। ਤੇ ਨਾਲ ਲੱਸੀ ਜ਼ਰੂਰ ਦਿੰਦੇ ਆ।
ਆਪਾਂ ਹੁਣ ਪ੍ਰਸ਼ਾਦਾ ਪਾਣੀ ਛਕ ਕੇ ਤੇ ਚੱਲਾਂਗੇ ਓਖਾ। ਓਖੇ ਤੋਂ ਹੋ ਕੇ ਫਿਰ ਵਾਪਸ ਆ ਕੇ ਇੱਥੇ ਹੀ ਰਹਿਣਾ Dwarka. ਓਖਾ ਇੱਥੋਂ ਹੈਗਾ 40 ਕਿਲੋਮੀਟਰ, ਘੰਟੇ ਦਾ ਰਸਤਾ ਜਾਣ ਤੇ ਘੰਟਾ ਆਉਣ, ਤੇ 2 ਘੰਟਾ ਉੱਥੇ ਲਾਵਾਂਗੇ, 2 ਘੰਟੇ ਹਨੇਰੇ ਨੂਰੇ ਹੋਏ ਪਹੁੰਚਾਂਗੇ ਇੱਥੇ। ਬਾਕੀ ਉੱਥੇ ਬੈਠ ਕੇ ਮਾਰਾਂਗੇ ਸਰਚ ਹੋਟਲਾਂ ਹੋਟਲਾਂ ਦਾ ਕੀ ਸਿਸਟਮ ਆ, ਇੱਥੇ ਮਹਿੰਗੇ ਆ ਕਿ ਸਸਤੇ ਆ।
ਇਹ ਜੀ ਸਾਹਮਣੇ ਸਮੁੰਦਰ ਦਾ ਪਹਿਲਾ ਝਾਕਾ, ਸਮੁੰਦਰ ਦੇ ਦਰਸ਼ਨ ਹੋ ਗਏ ਆ ਤੇ ਵਿੱਚ ਖੜੀਆਂ ਕਿਸ਼ਤੀਆਂ ਕੁਸ਼ਤੀਆਂ। ਬਸ ਹੁਣ ਇਹ ਜਿਹੜਾ ਓਖਾ ਇਹ ਸਮੁੰਦਰ ਇਹਦੇ ਦੋਨੇ ਪਾਸੇ ਤੇ ਵਿੱਚ ਲਕੀਰ ਜੀ ਬਣੀ ਹੋਈ ਆ, ਇਹਦੇ ਖੱਬੇ ਸੱਜੇ ਦੋਨਾਂ ਪਾਸਿਆਂ ਤੇ ਸਮੁੰਦਰ ਆ ਤੇ ਵਿੱਚ ਲਕੀਰ ਜੀ ਬਣੀ ਆ। ਆਪਣੇ ਸਾਥੀ ਲੰਘੇ ਅੱਗੇ ਅੱਗੇ, ਕਿਹੜੀ ਸਾਈਡ ਨੂੰ ਗਏ? ਇੱਥੇ ਕਿਤੇ ਜਾਂਦੇ ਹੋਣੇ, ਉਹ ਜਾਂਦੇ ਆ। ਇਹ ਹੈ ਜੀ ਅਰਬ ਸਾਗਰ ਦੇ ਨਜ਼ਾਰੇ, ਸਮੁੰਦਰ। ਆਹਾ, ਕਿਆ ਬਾਤ ਹੈ ਵੀ, ਕਿਸ਼ਤੀਆਂ ਹੀ ਕਿਸ਼ਤੀਆਂ, ਬੇੜੀਆਂ ਹੀ ਬੇੜੀਆਂ, ਤੇ ਝੰਡੇ ਵੇਖ ਲੱਗੇ ਕਿਵੇਂ ਤਿਰੰਗੇ ਝੰਡੇ। ਕਿਆ ਬਾਤ ਹੈ, ਠੰਡੀ ਠੰਡੀ ਹਵਾ, ਵਾਹ ਕਿਆ ਬਾਤ ਹੈ, ਕਿਆ ਨਜ਼ਾਰੇ ਆ ਵੀ, ਬੱਲੇ ਬੱਲੇ ਹੋਈ ਪਈ ਆ ਕਿ ਬੜੇ ਤਰ੍ਹਾਂ ਦੀ ਧਰਤੀ ਦੇਖ ਲਈ ਆ, ਪਰ ਆ ਸਮੁੰਦਰ ਦਾ ਕਿਨਾਰਾ ਪਹਿਲੀ ਵਾਰੀ ਵੇਖਿਆ ਤੇ ਆਪਣੇ ਸਫ਼ਰਾਂ ਦੇ ਵਿੱਚ ਨਵੀਂ ਗੱਲ ਜੁੜੀ ਇੱਕ। ਵੇਖੋ ਕਿੱਡੇ ਕਿੱਡੇ ਵੱਡੇ ਬੇੜੇ ਆ, ਵਾਹ। ਲਓ ਜੀ, ਇਹ ਘੁਮੱਕੜ ਸਾਥੀਆਂ ਦਾ ਲੱਗਦਾ ਦਿਲ ਕਰਾਇਆ ਇੱਥੇ ਫੋਟੋ ਫਾਟੋ ਕਰਾਉਣ ਨੂੰ। ਆਪਾਂ ਪੰਜਾਬ ਤੋਂ ਤੁਰਦੇ ਤੁਰਦੇ ਦੋਸਤੋ ਪਹੁੰਚ ਗਏ ਹਾਂ ਸਮੁੰਦਰ ਕਿਨਾਰੇ। ਇਹ ਅਰਬ ਸਾਗਰ ਦਾ ਹਿੱਸਾ, ਇਹ ਸਾਰਾ ਸਮੁੰਦਰ। ਭਾਰਤ ਦੇ ਨਾਲ ਦੋ ਸਮੁੰਦਰ ਲੱਗਦੇ ਆ, ਇੱਕ ਬੰਗਾਲ ਦੀ ਖਾੜੀ ਤੇ ਅਰਬ ਸਾਗਰ। ਤੇ ਆਪਾਂ ਅਰਬ ਸਾਗਰ ਵਾਲੇ ਪਾਸੇ ਆ, ਗੁਜਰਾਤ ਨੂੰ ਅਰਬ ਸਾਗਰ ਲੱਗਦਾ। ਤੇ ਇਹ ਹੈਗਾ ਪੋਰਬੰਦਰ ਤੋਂ ਕੋਈ 30-35 ਕਿਲੋਮੀਟਰ ਸਾਈਡ ਤੇ ਓਖਾ ਦੇ ਸਥਾਨ ਤੇ ਆ ਅਸੀਂ। ਤੇ ਇੱਥੇ ਸਮੁੰਦਰ ਬਹੁਤ ਦੂਰ ਤੱਕ ਮਤਲਬ ਕਿ ਦਿਸ ਰਿਹਾ। ਤੇ ਵਿੱਚ ਆ ਬੇੜੇ ਮੱਛੀਆਂ ਮੁੱਛੀਆਂ ਫੜਨ ਜਾਂਦੇ ਆ, ਇਹ ਬਹੁਤ ਲੰਮਾ ਸਮਾਂ ਵਿੱਚ ਰਹਿੰਦੇ ਆ ਸਮੁੰਦਰ ਦੇ ਮੱਛੀਆਂ ਮੁੱਛੀਆਂ ਫੜਨ ਦੇ ਚੱਕਰ 'ਚ। ਇਹ ਕੁਛ ਤਿਆਰੀਆਂ ਤੁਰੀਆਂ ਕਰ ਰਹੇ ਆ, ਕੁਛ ਆਏ ਹੋਣਗੇ, ਉਹ ਇਹਨਾਂ ਨੂੰ ਪਤਾ ਕਿ ਇਹ ਕੀ ਸਿਸਟਮ ਆ ਇਹਨਾਂ ਦਾ ਤੇ ਕੀ ਨਹੀਂ। ਬਾਕੀ ਜਿਵੇਂ ਜਿਵੇਂ ਅੱਗੇ ਗੱਲਾਂ ਬਾਤਾਂ ਹੋਣਗੀਆਂ, ਕੋਈ ਜਾਣਕਾਰੀ ਮਿਲੂਗੀ ਤੇ ਆਪਾਂ ਇਕੱਠੀ ਕਰਾਂਗੇ ਜ਼ਰੂਰ। ਇਹ ਆ ਗਿਆ ਜੀ ਓਖਾ ਪੋਰਟ। ਓਖਾ ਸ਼ਹਿਰ ਆ ਇਹ ਤੇ ਪੋਰਟ ਵੀ ਹੈ ਇੱਥੇ, ਬੰਦਰਗਾਹ। ਤੇ ਇੱਥੋਂ ਬੇਟ Dwarka ਸੱਜੇ ਪਾਸੇ ਨੂੰ ਪੁਲ ਕ੍ਰਾਸ ਕਰਕੇ ਨਵੀਂ beech ਬਣੀ ਹੈ ਤੇ ਪੁਲ ਨੂੰ ਸ਼ਾਇਦ ਸੁਦਰਸ਼ਨ ਬ੍ਰਿਜ ਕਹਿੰਦੇ ਆ। ਇੱਥੋਂ ਸੱਜੇ ਪਾਸੇ ਨੂੰ ਜਾ ਕੇ ਕੋਈ ਨਵਾਂ ਮਾਹੌਲ ਦਿਸੂਗਾ। ਉਹ ਸਾਹਮਣੇ ਬਣਿਆ ਪੁਲ ਬਹੁਤ ਖੂਬਸੂਰਤ ਹੈ। ਕਿੱਧਰ ਜਾਣਾ ਬਈ ਤੂੰ? ਆਹ ਲਓ ਜੀ, ਚੜ੍ਹ ਚੱਲੇ ਆਪਾਂ ਪੁਲ ਤੇ। ਖੰਭ ਖੁੰਭ ਜਿਹੇ ਬਣਾਏ ਹੋਏ ਆ, ਸੋਹਣੀ ਗੱਲਬਾਤ ਆ। ਪੁਲ ਦੇ ਉੱਪਰ ਵੀ ਖੰਭ ਬਣਾਇਆ ਹੋਇਆ।
ਇਹਦਾ ਜ਼ਰੂਰ ਕੋਈ ਨਾ ਕੋਈ ਮਤਲਬ ਹੋਊਗਾ। ਵਾਹ, ਕੀ ਬਾਤ ਹੈ, ਬੜਾ ਖੂਬਸੂਰਤ ਦ੍ਰਿਸ਼ ਬਣਦਾ। ਪਰ ਆ ਇੱਧਰ ਲਾਤੇ ਇਹਨਾਂ ਨੇ, ਖੁੱਲ੍ਹਾ ਜਿਹਾ ਕਰਤਾ। ਗਤੀ ਸੀਮਾ ਕਹਿੰਦੇ 80 ਦੀ ਰੱਖੋ ਤੇ ਟਰੱਕ ਕਹਿੰਦੇ ਵੀ 60 ਦੀ। ਵਾਹ ਜੀ ਵਾਹ, ਇੱਥੋਂ ਦੇਖਣ ਵਾਲੀ ਗੱਲਬਾਤ ਆ। ਉਹ ਜਹਾਜ਼ ਵੀ ਖੜਾ ਬਹੁਤ ਤਗੜਾ, ਇੱਥੇ ਖੜ ਕੇ ਲੋਕ ਫੋਟੋਆਂ ਤਸਵੀਰਾਂ। ਵਾਹ ਜੀ ਵਾਹ, ਵਾਹ ਜੀ ਵਾਹ, ਕਿਆ ਬਾਤ ਹੈ, ਕਿਆ ਬਾਤ, ਕਿਆ ਗੱਲ ਕਰਦੇ ਹੋ, ਕਿਆ ਗੱਲ ਕਰਦੇ ਹੋ, ਕਿਆ ਗੱਲ ਕਰਦੇ ਹੋ। ਉਹ ਖੂਬਸੂਰਤੀ ਦੇਖੋ, ਖੂਬਸੂਰਤੀ, ਖੂਬਸੂਰਤੀ। ਤੁਰਦੇ ਤੁਰਾਉਂਦੇ ਹੌਲੀ ਹੌਲੀ ਆਪਾਂ ਆ ਗਏ ਹਾਂ ਸਮੁੰਦਰ ਦੇ ਵਿੱਚ। ਇਹ ਬਣਿਆ ਹੋਇਆ ਸਮੁੰਦਰ ਦੇ ਉੱਤੋਂ ਦੀ ਪੁਲ, ਸ਼ਾਇਦ ਸੁਦਰਸ਼ਨ ਬ੍ਰਿਜ ਕਹਿੰਦੇ ਆ। ਤੇ ਅੱਗੇ ਇੱਕ ਬੀਚ ਆ, ਬੇਟ Dwarka ਉਹਦਾ ਨਾਂ। ਤੇ ਇੱਥੋਂ ਦੇਖੋ ਸਮੁੰਦਰ ਦੀ ਗੱਲਬਾਤ ਕਿੰਨੀ ਸੋਹਣੀ ਬਣਦੀ ਹੈ। ਪੂਰਾ ਨੀਲਾ ਨੀਲਾ ਪਾਣੀ ਹੈ, ਸਾਫ਼ ਪਾਣੀ ਬਿਲਕੁਲ। ਵਿੱਚੋਂ ਬੇੜੇ ਫਿਰ ਰਹੇ ਆ ਸਮੁੰਦਰੀ ਮੱਛੀਆਂ ਮੱਛੀਆਂ ਫੜਨ ਲਈ। ਜ਼ਿਆਦਾਤਰ ਇਹ ਜਿਹੜੇ ਬੇੜੇ ਵਿੱਚ ਜਾਂਦੇ ਮੱਛੀਆਂ ਫੜਨ ਹੀ ਜਾਂਦੇ। ਕਿੰਨੀ ਵੱਡੀ ਗਿਣਤੀ 'ਚ ਦੇਖੋ ਤੁਸੀਂ। ਵਾਹ ਆ ਯਾਰ, ਸੋਹਣੇ ਲੱਗਦੇ ਆ ਇੱਥੋਂ। ਮਤਲਬ ਕਿ ਵੀਡੀਓ ਦੇ ਵਿੱਚ ਤਾਂ ਪਤਾ ਨਹੀਂ ਕਿਵੇਂ ਲੱਗਦੇ ਹੋਣਗੇ, ਪਰ ਇੱਥੋਂ ਵੇਖਣ ਨੂੰ ਸਾਨੂੰ ਬਹੁਤ ਸੋਹਣੇ ਲੱਗਦੇ ਆ। ਉਹ ਵੱਡਾ ਜਹਾਜ਼ ਵੀ ਖੜਾ ਹੋਇਆ, ਉਹ ਉੱਥੇ ਬੰਦਰਗਾਹ ਹੋਊਗੀ, ਬੰਦਰਗਾਹ ਤੇ ਆ ਕੇ ਲੱਗਦੇ ਜਹਾਜ਼ ਜੂਹਜ। ਇਹ ਆ ਜੀ ਬ੍ਰਿਜ ਜਿਹਦਾ ਹਜੇ ਵੀ ਕੰਮ ਚੱਲ ਰਿਹਾ ਲੱਗਦਾ। ਹਵਾ ਬੜਾ ਉੱਚਾ ਬ੍ਰਿਜ ਬਣਾਇਆ ਯਾਰ, ਕਿਆ ਬਾਤ ਹੈ। ਸੀਮੈਂਟ ਦਾ ਲੱਗਦਾ ਆ ਸਾਰਾ ਹੀ, ਸਾਰਿਆ ਇੰਨਾ ਪਤਲਾ। ਧੰਨੋ ਮੇਰੇ ਮਾਲਕਾ। ਸੁਦਰਸ਼ਨ ਬ੍ਰਿਜ, ਸੁਦਰਸ਼ਨ ਸੇਤੂ ਬੋਲਤੇ ਹੈ ਇਸੇ, ਸੁਦਰਸ਼ਨ ਸੇਤੂ। ਕੰਮ ਹਜੇ ਵੀ ਚੱਲੀ ਜਾਂਦਾ ਇਹਦਾ, ਪਰ ਚਾਲੂ ਕਰ ਛੋੜਿਆ ਜੀ। ਲੰਮੀ ਦੂਰੀ ਦੇ ਬ੍ਰਿਜ ਇਸੇ ਤਰ੍ਹਾਂ ਹੀ ਬਣਾਏ ਜਾਂਦੇ ਆ।
ਬੇਟ Dwarka ਬੀਚ, ਇੱਧਰ ਆ ਗਿਆ ਬੇਟ Dwarka. ਔਰ ਇਹ ਵੀ ਹੋ ਸਕਦਾ ਕਿ ਆਹ ਪੁਲ ਬਣਨ ਤੋਂ ਪਹਿਲਾਂ ਇੱਥੇ ਬੇੜੀਆਂ ਬੂੜੀਆਂ ਨਾਲ ਹੀ ਲੋਕ ਆਉਂਦੇ ਹੋਣ। ਲਓ ਜੀ ਪਿਆਰਿਓ, Dwarka ਦੇ ਵਿੱਚ ਅੱਜ ਮੋਟੇ ਮੋਟੇ ਜਿਹੇ ਝਾਕੇ ਤੁਹਾਨੂੰ Dwarka ਦੇ ਦਿਖਾਏ ਆ। ਕੱਲ੍ਹ ਨੂੰ ਹੋਰ ਵੀ ਜੋ ਕੁਛ ਇੱਥੇ ਆਲੇ ਦੁਆਲੇ ਹੋਇਆ ਆਪਾਂ ਦੇਖਾਂਗੇ। ਤੇ Dwarka ਦੇ ਵਿੱਚ ਛੁੱਟੀਆਂ ਕਰਕੇ ਮਾਰਚ ਦੇ ਵਿੱਚ, ਅਖੀਰ ਆ ਮਾਰਚ, ਬੱਚਿਆਂ ਨੂੰ ਵੀ ਛੁੱਟੀਆਂ ਛੱਟੀਆਂ ਤੇ ਰਸ਼ ਬਹੁਤ ਜ਼ਿਆਦਾ, ਤਕਰੀਬਨ ਹੋਟਲ ਬੁੱਕ ਆ। ਤੇ ਬਲਦੇਵ ਹੋਣਾਂ ਦਾ ਪਹਿਲਾਂ ਬੁੱਕ ਸੀਗਾ, ਉਹਨਾਂ ਦੇ ਕੁਛ ਮਿੱਤਰ ਦੋਸਤ ਆਏ ਹੋਏ ਆ ਪਹਿਲਾਂ, ਕੋਈ ਰਿਸ਼ਤੇਦਾਰ, ਉਹਨਾਂ ਨੇ ਬੁੱਕ ਕਰਾਇਆ ਹੋਇਆ ਸੀਗਾ ਔਰ ਉੱਥੇ ਵੀ ਹਾਊਸਫੁੱਲ ਸੀਗਾ। ਤੇ ਮੈਂ ਫਿਰ ਇੱਧਰ ਬਾਰ-ਬਾਰ ਆ ਕੇ ਰੋਡ 'ਤੇ ਇੱਕ ਰੂਮ ਲਿਆ ਤੇ ਕੱਲ੍ਹ ਨੂੰ ਫਿਰ ਅਸੀਂ ਇਕੱਠੇ ਹੋ ਜਾਂਗੇ। ਤੇ ਅੱਜ ਲਈ ਇੰਨਾ ਹੀ ਆ, ਵੀਡੀਓ ਲੰਮੀ ਹੋ ਜੂਗੀ। ਤੇ ਜੇ ਸ਼ਾਮ ਨੂੰ ਕੋਈ ਗੇੜਾ ਸ਼ੇੜਾ ਲੱਗਾ ਮਾਰਕੀਟ ਦਾ, ਤੇ ਵੈਸੇ ਥੱਕੇ ਹੋਏ ਆ ਕਾਫੀ, ਕੱਲ੍ਹ ਵੀ ਸਫ਼ਰ ਬਹੁਤ ਕੀਤਾ ਤੇ ਰਾਤ ਟੈਂਟ 'ਚ ਲੇਟ ਹੀ ਸੁੱਤੇ, 12-1 ਵਜੇ ਸੁੱਤੇ ਆ। ਸੁਬਾਹ 5, 5:30 ਫੇਰ ਜਾਗ ਆ ਗਈ ਤੇ ਹੋ ਸਕਦਾ ਕਿ ਨਾ ਜਾਇਆ ਜਾਵੇ। ਜੇ ਲੱਗਾ ਟਾਈਮ ਤੇ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਇੱਥੋਂ ਦਾ ਮਾਰਕੀਟ ਦਾ ਮਾਹੌਲ, ਤੇ ਨਹੀਂ ਤੇ ਫਿਰ ਕੱਲ੍ਹ ਸੁਬਾਹ ਉੱਠ ਕੇ ਚੱਲਾਂਗੇ ਆਪਾਂ ਭਾਈ ਮੋਹਕਮ ਸਿੰਘ ਦਾ ਗੁਰਦੁਆਰਾ ਸਾਹਿਬ ਇੱਥੇ, ਤੇ ਹੋਰ ਵੀ ਕੋਈ ਨੇੜੇ ਤੇੜੇ ਕੋਈ ਬੀਚਸ ਵਗੈਰਾ ਹੋਈਆਂ ਤੇ ਆਪਾਂ ਉੱਥੇ ਚੱਲ ਕੇ ਆਵਾਂਗੇ। ਤੇ ਉਸ ਤੋਂ ਬਾਅਦ ਸਾਡਾ ਸਫ਼ਰ ਆ ਜਿਹੜਾ ਅੱਗੇ ਵੱਲ ਨੂੰ ਜਾਰੀ ਰਹੂਗਾ। ਧੰਨਵਾਦ ਜੀ ਸਾਰਿਆਂ ਦਾ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।